18ਵੀਂ ਲੋਕ ਸਭਾ ਦੇ ਚੋਣ ਨਤੀਜੇ ਆ ਗਏ, ਪਰ 85% ਲੋਕਾਂ ਦੀ ਦਾਅਵਾ ਕਰਨ ਵਾਲੀ ਬਹੁਜਨ ਸਮਾਜ ਪਾਰਟੀ ਕਿੱਥੇ ਖੜ੍ਹੀ ਹੈ? ਉਹ ਪਾਰਟੀ ਜਿਸ ਨੂੰ 14 ਅਪ੍ਰੈਲ 1984 ਨੂੰ ਬਹੁਜਨਾਂ ਦੇ ਰਾਜਨੀਤਿਕ ਪਿਤਾਮਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਆਪਣੇ ਅਕਰਮਕ ਸੰਘਰਸ਼ ਜਾਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਜਿਸ ਪਾਰਟੀ ਨੂੰ ਖੜ੍ਹਾ ਕੀਤਾ, ਜਿਸ ਪਾਰਟੀ ਨੂੰ ਆਪਣੇ ਖੂਨ ਨਾਲ ਸਿੰਜਿਆ ਸੀ, ਤਿੰਨ ਤਿੰਨ ਚਾਰ ਚਾਰ ਦਿਨ ਭੁੱਖੇ ਪਿਆਸੇ ਰਹਿ ਕੇ, ਔਰ ਜਿਸ ਪਾਰਟੀ ਨੂੰ ਖੜ੍ਹਾ ਕੀਤਾ ਸਾਈਕਲ 'ਤੇ ਮਾਰਚ ਕਰਕੇ, ਪਿੰਡਾਂ ਵਿੱਚ ਕੇਡਰ ਲਾ ਕੇ, ਪੜ੍ਹੇ ਲਿਖਿਆਂ ਤੋਂ ਪੜ੍ਹੇ ਲਿਖਿਆਂ ਨੂੰ, ਅਨਪੜ੍ਹਾਂ ਤੋਂ ਲੈ ਕੇ ਅਨਪੜ੍ਹਾਂ ਨੂੰ ਤਿਆਰ ਕੀਤਾ, ਮਹਾਂਪੁਰਸ਼ਾਂ ਦੇ ਸੰਘਰਸ਼ ਨੂੰ ਉਹਨਾਂ ਵਿੱਚ ਲਿਜਾ ਕੇ ਖੜ੍ਹਾ ਕੀਤਾ ਤੇ ਇਸ ਦੱਬੇ ਕੁਚਲੇ ਸਮਾਜ ਨੂੰ ਬ੍ਰਾਹਮਣਵਾਦੀ ਸਮਾਜ ਨਾਲ ਟਕਰਾਉਣ ਲਈ ਖੜ੍ਹਾ ਕੀਤਾ, ਜਾਂ ਜਿਨ੍ਹਾਂ ਵਿੱਚ ਸਵੈਮਾਨ, ਸੈਲਫ ਰਿਸਪੈਕਟ ਭਰੀ, ਜਿਨ੍ਹਾਂ ਵਿੱਚ ਇਹ ਜ਼ੋਰ ਭਰਿਆ, ਜੋਸ਼ ਭਰਿਆ ਕਿ ਤੁਹਾਡੀ ਵੋਟ ਦੀ ਕੀਮਤ ਵੀ ਉਨੀ ਹੈ ਜਿੰਨੀ ਕੀਮਤ ਇਸ ਮੁਲਕ ਦੇ ਪ੍ਰਧਾਨ ਮੰਤਰੀ ਦੀ ਆ। ਔਰ ਜੇ ਬ੍ਰਾਹਮਣਵਾਦ ਸਾਡੇ 'ਤੇ ਹਜ਼ਾਰਾਂ ਸਾਲਾਂ ਤੋਂ ਸਾਡੇ 'ਤੇ ਸ਼ਾਸਕ ਬਣੇ ਬੈਠਾ, ਤੇ ਤੁਸੀਂ ਵੀ ਸ਼ਾਸਕ ਬਣ ਸਕਦੇ ਆ। ਗੱਲ ਘੁਮਾ ਫਿਰਾ ਕੇ ਬਹੁਤੀ ਨਾ ਕਰਾਂ ਤਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਪਾਰਟੀ ਦਾ ਜਿਹੜਾ ਪ੍ਰਦਰਸ਼ਨ ਹੈ, ਕੋਈ ਚੰਗਾ ਨਹੀਂ ਰਿਹਾ। ਉਹ ਨਿਰਾਸ਼ ਕਰਨ ਵਾਲਾ, ਉਹ ਖੂਨ ਦੇ ਅੱਥਰੂ ਰੋਣ ਵਾਲਾ ਪ੍ਰਦਰਸ਼ਨ ਵਧੀਆ ਕਿਉਂ ਨਹੀਂ ਰਿਹਾ? ਕਮੀਆਂ ਕਿੱਥੇ ਆ? ਕੀ ਕਮੀਆਂ ਵਰਕਰਾਂ ਵਿੱਚ ਜਾਂ ਕਮੀਆਂ ਲੀਡਰਾਂ ਵਿੱਚ ਆ, ਜਾਂ ਉਹਨਾਂ ਲੋਕਾਂ ਵਿੱਚ ਜਾਂ ਜਿਹੜੇ ਇਸ ਮੁਲਕ ਨੂੰ, ਇਸ ਬਹੁਜਨ ਸਮਾਜ ਨੂੰ ਲੀਡ ਕਰਦੇ ਆ? ਆਖਰ ਇਹ ਹੋ ਕੀ ਗਿਆ ਜਾਂ ਹੋ ਕੀ ਰਿਹਾ? ਅੱਗੋਂ ਕੀ ਹੋਵੇਗਾ? ਕੀ ਇਸ ਤੋਂ ਵੀ ਬੁਰਾ ਦੌਰ ਤਾਂ ਨਹੀਂ ਦੇਖਣ ਨੂੰ ਮਿਲੇਗਾ? ਇਹਨਾਂ ਸਭ ਚੀਜ਼ਾਂ 'ਤੇ ਆਪਾਂ ਇੱਕ ਇੱਕ ਕਰਕੇ ਨਜ਼ਰ ਝਾਤ ਮਾਰਨ ਦੀ ਕੋਸ਼ਿਸ਼ ਕਰਾਂਗੇ। ਕਮੀਆਂ ਬਹੁਤ ਹੋ ਸਕਦੀਆਂ, ਪਰ ਉਹਨਾਂ ਕਮੀਆਂ ਦਾ ਹੱਲ ਵੀ ਹੁੰਦਾ।
ਹਰ ਇਨਸਾਨ ਨੂੰ ਆਸ਼ਾਵਾਦੀ ਹੋਣਾ ਚਾਹੀਦਾ, ਪਰ ਆਸ਼ਾਵਾਦੀ ਕਿੰਨੀ ਕੁ ਦੇਰ? ਕੰਧ ਤੇ ਸਾਹਮਣੇ ਪੜ੍ਹਿਆ ਲਿਖਿਆ ਵੀ ਪੜ੍ਹ ਲੈਣਾ ਚਾਹੀਦਾ। ਉਹ ਪਾਰਟੀ ਜਿਸ ਨੇ ਜੁੱਤੀਆਂ ਗੰਢਣ ਵਾਲੇ ਨੂੰ MP MLA ਬਣਾਇਆ, ਉਹ ਪਾਰਟੀ ਜਿਨ੍ਹਾਂ ਨੇ ਭੱਠੇ ਤੇ ਪਥੇਰ ਕਰਨ ਵਾਲਿਆਂ ਨੂੰ ਕੈਬਨਿਟ ਮੰਤਰੀ ਤੱਕ ਬਣਾਇਆ, ਉਹ ਪਾਰਟੀ ਜਿਸ ਨੇ ਗਏ ਗੁਜ਼ਰੇ ਲੋਕਾਂ ਨੂੰ ਸਦਾ ਦਾ ਸਵਾਦ ਚਖਾਇਆ ਵੀ ਤੁਸੀਂ ਵੀ ਸਵਾਦ ਚੱਖ ਕੇ ਦੇਖੋ। ਅੱਜ ਉਸ ਪਾਰਟੀ ਦਾ ਹਾਸ਼ੀਏ ਤੇ ਜਾਣਾ, ਢਲਾਣ ਵੱਲ ਜਾਣਾ, ਮੇਰੇ ਖਿਆਲ 'ਚ ਮੇਰੇ ਵਰਗੇ ਚਿੰਤਕ ਲੋਕਾਂ ਲਈ ਤਾਂ ਬੜਾ ਦੁੱਖਦਾਇਕ ਇਹ ਵਕਤ ਕਹਿ ਸਕਦੇ ਹਾਂ। ਕਈ ਭੱਜ ਕੇ ਰਲੇ ਹੁੰਦੇ ਸਾਰੇ ਲੋਕ ਦੁੱਖ ਨਹੀਂ ਮਨਾਉਂਦੇ। ਕਈ ਵਾਰ ਅਸੀਂ ਦੇਖਿਆ ਕਿ ਪਿੰਡ ਵਿੱਚ ਕੋਈ ਬੰਦਾ ਮਰ ਜਾਂਦਾ, ਕਈ ਭੱਜ ਕੇ ਬਾਹਰੋਂ ਬਾਹਰ ਅਫਸੋਸ ਕਰਦੇ ਆ। ਇਹ ਅੱਜ ਵੀ ਫਿਤਰਤ ਹੈ ਪੰਜਾਬ ਦੇ ਲੋਕਾਂ ਦੀ। ਉਹ ਇੱਕ ਫਾਰਮੈਲਿਟੀ ਹੁੰਦੀ ਆ ਦੁੱਖ ਪ੍ਰਗਟਾਉਣ ਦੀ। ਇੱਕ ਉਹ ਲੋਕ ਆ ਜਿਹੜੇ ਸੱਥਰ ਤੇ ਬਹਿੰਦੇ 2-2 3-3 ਘੰਟੇ, ਉਹ ਮੁਰਦੇ ਦੀਆਂ ਸਾਰੀਆਂ ਰਸਮਾਂ ਆਪਣੇ ਹੱਥੀਂ ਕਰਦੇ ਆ। ਇੱਥੇ ਮੇਰਾ ਮਤਲਬ ਕਿਸੇ ਮੁਰਦੇ ਤੋਂ ਨਹੀਂ, ਮੇਰਾ ਕਹਿਣ ਦਾ ਮਤਲਬ ਹੈ ਦਿਲੋਂ ਕਿਸੇ ਨਾਲ ਦੁੱਖ, ਜਿਹੜੇ ਦਿਲੋਂ ਜੁੜੇ ਹੋਏ ਇਸ ਪਾਰਟੀ ਨਾਲ, ਜਿਹੜੇ ਇਸ ਮੂਵਮੈਂਟ ਨਾਲ ਦਿਲੋਂ ਜੁੜੇ ਹੋਏ ਆ, ਜਿਨ੍ਹਾਂ ਨੇ ਆਪਣੇ ਹਿੱਸੇ ਦਾ ਪੇਟ ਕੱਟ ਕੇ ਇਸ ਪਾਰਟੀ ਨੂੰ ਦਿੱਤਾ, ਜਿਨ੍ਹਾਂ ਨੇ ਨੀਲਾ ਝੰਡਾ ਚੁੱਕਣ ਦੀ ਖਾਤਰ ਪਿੰਡਾਂ ਦੇ ਲੋਕਾਂ ਨਾਲ, ਪਿੰਡ ਦੇ ਧਨਾਢ ਲੋਕਾਂ ਨਾਲ ਵੈਰ ਵੀ ਪਾਇਆ, ਉਹ ਵੈਰ ਅੱਜ ਵੀ ਕਾਇਮ ਹੈ। ਇਸ ਨੀਲੇ ਝੰਡੇ ਨੂੰ ਉੱਚਾ ਦੇਖਣ ਲਈ ਕਈ ਘਰ ਤਬਾਹ ਹੋ ਗਏ, ਕਈਆਂ ਦੇ ਬੱਚੇ ਅਲੱਥ ਹੋ ਗਏ, ਕਈ ਨੌਕਰੀਆਂ ਛੱਡ ਕੇ ਸੜਕਾਂ ਤੇ ਆ ਗਏ ਤੇ ਕਈਆਂ ਨੇ ਵਿਚਾਰਿਆਂ ਨੇ ਘਰ ਫੂਕ ਕੇ ਤਮਾਸ਼ਾ ਵੇਖਿਆ। ਉਹ ਲੋਕ ਵਾਕਿਆ ਹੀ ਦੁਖੀ ਆ, ਕਿਉਂਕਿ ਉਹਨਾਂ ਨੇ ਇਸ ਪਾਰਟੀ ਨੂੰ ਆਪਣੀਆਂ ਅੱਖਾਂ ਨਾਲ ਚੜ੍ਹਦੀ ਕਲਾ ਵੱਲ ਜਾਂਦਾ ਵੀ ਦੇਖਿਆ ਤੇ ਢਹਿੰਦੀ ਕਲਾ ਵੱਲ ਵੀ ਦੇਖਿਆ। ਉਹਨਾਂ ਲੋਕਾਂ ਦਾ ਕਸੂਰ ਕੀ ਆ ਜਿਨ੍ਹਾਂ ਨੇ ਸਭ ਕੁਝ ਨਿਛਾਵਰ ਕਰ ਦਿੱਤਾ ਇਸ ਮੂਵਮੈਂਟ ਤੇ, ਇਸ ਪਾਰਟੀ ਤੋਂ, ਜਿਨ੍ਹਾਂ ਦਾ ਬਣਿਆ ਸਰਿਆ ਵੀ ਕੱਖ ਨਹੀਂ। ਅੱਜ ਧਾਹਾਂ ਮਾਰ ਕੇ ਵੀ ਉਹੀ ਰੋ ਰਹੇ ਆ। ਲੋਕ ਸਭਾ ਦੇ ਚੋਣ ਨਤੀਜੇ ਤੋਂ ਬਾਅਦ ਮੈਨੂੰ ਹਰਿਆਣੇ ਤੋਂ ਜਾਂ ਉੱਤਰ ਪ੍ਰਦੇਸ਼ ਤੋਂ ਜਿਨ੍ਹਾਂ ਲੋਕਾਂ ਦੇ ਵੀ ਫੋਨ ਆਏ ਆ, ਉਹਨਾਂ ਨੇ ਸਾਹਿਬ ਦੇ ਵੇਲੇ ਤੋਂ ਲੈ ਕੇ ਕੰਮ ਕੀਤਾ, ਉਹ ਪੁੱਛਦੇ ਆ ਦੱਸੋ ਅਸੀਂ ਕੀ ਕਰੀਏ, ਪਰ ਸਾਡੇ ਵਰਗਿਆਂ ਕੋਲ ਵੀ ਕੋਈ ਜਵਾਬ ਨਹੀਂ, ਕਿਉਂਕਿ ਅਸੀਂ ਤਾਂ ਪੋਲੀਟੀਕਲ ਨਹੀਂ, ਅਸੀਂ ਤਾਂ ਨਾਨ ਪੋਲੀਟੀਕਲ ਹਾਂ। ਅਸੀਂ ਤਾਂ ਕਦੇ ਮਨਸ਼ਾ ਪਾਲੀ ਨਹੀਂ ਨਾ, ਰਾਜਨੀਤਿਕ ਤੌਰ 'ਤੇ ਕੋਈ ਖਾਹਿਸ਼ ਪਾਲੀ ਨਹੀਂ।
ਤੇ ਫਿਰ ਇਸ ਗੱਲ ਦਾ ਕੋਈ ਜਵਾਬ ਵੀ ਨਹੀਂ ਕਿ ਜੇ ਕੋਈ ਬੰਦਾ ਪੁੱਛਦਾ ਵੀ ਤੁਹਾਡੇ ਕੋਲ ਹੁਣ ਕੀ ਕਰੀਏ ਅਸੀਂ। ਪਰ ਉਹਨਾਂ ਬੰਦੇ ਦੇ ਕਿਸੇ ਦਾ ਫੋਨ ਨਹੀਂ ਆਇਆ ਜਿਨ੍ਹਾਂ ਨੇ ਇਸ ਮੂਵਮੈਂਟ ਵਿੱਚ ਗੱਡੀਆਂ ਬਣਾ ਲਈਆਂ, ਮਹਿੰਗੇ ਭਾਅ ਦੀਆਂ, ਮਹਿੰਗੇ ਬੰਗਲੇ ਬਣਾ ਲਏ, ਆਉਣ ਵਾਲੀਆਂ ਪੀੜ੍ਹੀਆਂ ਲਈ ਕਾਰੂ ਬਾਦਸ਼ਾਹ ਵਾਂਗੂ ਮਾਇਆ ਦੇ ਗੰਜ ਵੀ ਜੋੜ ਲਏ। ਉਹ ਲੋਕ ਜਿਨ੍ਹਾਂ ਨੇ ਸਮਾਜ ਨੂੰ ਸਿਕੰਦਰ ਵਾਂਗ ਲੁੱਟਿਆ ਵੀ ਤੇ ਕੁੱਟਿਆ ਵੀ, ਤੇ ਫਿਰ ਵੀ ਆਪਣੇ ਆਪ ਨੂੰ ਉਹ ਇਸ ਸਮਾਜ ਦੇ ਜਰਨੈਲ ਸਮਝਦੇ ਆ। ਮੇਰੀਆਂ ਗੱਲਾਂ ਕਿਸੇ ਨੂੰ ਖਰੀਆਂ ਲੱਗਣ, ਖੋਟੀਆਂ ਲੱਗਣ, ਮੇਰੇ ਅੱਜ ਦਿਲ ਵਿੱਚ ਜੋ ਹੈ ਮੈਂ ਕਹਿਣਾ। ਮੈਂ ਕਦੇ ਵੀ ਅਜੇ ਤੱਕ ਬਸਪਾ ਤੇ ਐਨਾਲਿਸਿਸ ਨਹੀਂ ਕੀਤਾ, ਕਿਉਂਕਿ ਜਿਹੜੇ ਬਸਪਾ ਨਾਲ ਸੰਬੰਧਿਤ ਲੋਕ ਹੈ ਨਾ, ਤੁਸੀਂ ਤਰਕ ਦੀ ਗੱਲ ਕਰੋ, ਤੁਹਾਨੂੰ ਕਹਿਣਗੇ ਮਿਸ਼ਨ ਵਿਰੋਧੀ ਆ, ਇਹ ਕਿਸੇ ਹੋਰ ਪਾਰਟੀ ਦਾ ਵਕਤਾ ਆ, ਇਹ ਕਿਸੇ ਹੋਰ ਪਾਰਟੀ ਦੀ ਬੋਲੀ ਬੋਲ ਰਿਹਾ। ਔਰ ਸ਼ਾਇਦ ਚੰਗੀਆਂ ਸਲਾਹਾਂ ਤੋਂ ਅਸੀਂ ਇਸੇ ਕਰਕੇ ਵਿਹੂਣੇ ਰਹਿ ਗਏ ਹਾਂ। ਕਈ ਲੋਕ ਥਿੰਕਰ ਹੁੰਦੇ ਆ ਕਿ ਪਲੈਨਰ ਹੁੰਦੇ ਆ, ਕੋਈ ਵਧੀਆ ਸਲਾਹ ਵੀ ਦੇ ਸਕਦਾ, ਕਈ ਬੰਦੇ ਉਸ ਸਲਾਹ ਨੂੰ ਵਧੀਆ ਪਲਾਨ ਵੀ ਕਰ ਸਕਦੇ ਆ। ਪਰ ਅਸੀਂ ਤਾਂ ਨੱਕੋਂ ਨਹੀਂ ਕੱਢਦੇ, ਮੂੰਹੋਂ ਨਹੀਂ ਕੱਢਦੇ, ਅਸੀਂ ਝੱਟ ਉਹਨੂੰ ਕਹਿੰਦੇ ਤੂੰ ਗੱਦਾਰ ਹੈ। ਔਰ ਸਭ ਤੋਂ ਵੱਡਾ ਜਿਹੜਾ ਫੈਕਟਰ ਆ ਬਹੁਜਨ ਸਮਾਜ ਪਾਰਟੀ ਦਾ ਹਾਸ਼ੀਏ ਤੇ ਜਾਣ ਲਈ, ਇੱਕ ਇਹ ਵੀ ਬਹੁਤ ਵੱਡਾ ਫੈਕਟਰ ਹੈ ਕਿ ਅਸੀਂ ਗੱਦਾਰੀ ਦੇ ਸਰਟੀਫਿਕੇਟ ਬੜੇ ਕਰੋੜਾਂ ਵਿੱਚ ਵੰਡ ਦਿੱਤੇ। ਔਰ ਦੂਸਰਾ ਸਭ ਤੋਂ ਵੱਡਾ ਫੈਕਟਰ ਆ ਚਮਚਾਗਿਰੀ। ਜੇ ਕਿਤੇ 10 ਵਰਕਰ ਇਕੱਠੇ ਹੋ ਗਏ ਤਾਂ ਉਹਨਾਂ ਵਿੱਚੋਂ 8 ਚਮਚੇ ਆ। ਉਹਨਾਂ ਦੀ ਚਮਚਿਆਂ ਦੀ ਗੱਲ 'ਤੇ ਹਮੇਸ਼ਾ ਗੌਰ ਕੀਤਾ ਜਾਂਦਾ। ਜੇ ਉਹਨਾਂ ਚਮਚਿਆਂ 'ਤੇ ਕੋਈ ਭੀੜ ਪੈਂਦੀ ਆ ਤਾਂ ਪਾਰਟੀ ਦੇ ਲੋਕ ਉਹਨਾਂ ਦੇ ਦੁੱਖ ਸੁੱਖ ਵਿੱਚ ਸਹਾਈ ਵੀ ਹੁੰਦੇ ਆ। ਜਿਹੜੇ ਲੋਕ ਚੁਗਲੀਆਂ ਕਰਦੇ ਆ, ਨਿੰਦਿਆ ਕਰਦੇ ਆ, ਬਹੁਤਾਤ ਉਹਨਾਂ ਲੋਕਾਂ ਦੀ ਆ। ਇਸੇ ਕਰਕੇ ਜਿਹੜੇ ਮਿਸ਼ਨਰੀ ਲੋਕ ਸੀ ਉਹ ਵਿਚਾਰੇ ਅਲੱਗ ਜਿਹਾ ਹੋ ਕੇ, ਪਛੜ ਕੇ, ਉਦਾਸ ਹੋ ਕੇ, ਨਿਰਾਸ਼ ਹੋ ਕੇ ਪਿੱਛੇ ਜਿਹੇ ਬਹਿ ਗਏ ਕਿ ਨਹੀਂ ਕੋਈ ਗੱਲ ਨਹੀਂ, ਜਦੋਂ ਵੋਟਾਂ ਆਉਣਗੀਆਂ ਵੋਟ ਹਾਥੀ ਨੂੰ ਪਾ ਦੇਵਾਂਗੇ। ਔਰ ਵੋਟਾਂ ਪਾਉਂਦੇ ਵੀ ਵਿਚਾਰੇ ਉਹ, ਔਰ ਉਹਨੇ ਪਾਉਂਦੇ ਵੀ ਰਹਿਣਾ, ਬੇਸ਼ੱਕ ਆਉਣ ਵਾਲਾ ਦੌਰ ਇਸ ਤੋਂ ਵੀ ਭੈੜਾ ਹੋ ਜਾਵੇ। ਔਰ ਬਹੁਜਨ ਸਮਾਜ ਪਾਰਟੀ ਦਾ ਸਭ ਤੋਂ ਵੱਡਾ ਜਿਹੜਾ ਆਘਾਤ ਲੱਗਾ ਹਾਸ਼ੀਏ ਤੇ ਜਾਣ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਮੇਰਾ ਨੋਟ ਕਰ ਲਓ, ਜੇ ਕੋਈ ਇਸ ਗੱਲ ਨੂੰ ਕੋਈ ਝੁਠਲਾ ਸਕਦਾ ਤਾਂ ਵਧੀਆ ਢੰਗ ਨਾਲ ਕਮੈਂਟ ਕਰ ਸਕਦਾ। ਉਹ ਇਹ ਕਾਰਨ ਹੈ ਕਿ ਅਸੀਂ ਜਿਸ ਬੰਦੇ ਨੇ, ਜਿਸ ਸ਼ਖਸ ਨੇ, ਜਿਸ ਮਹਾਂਪੁਰਸ਼ ਨੇ ਇਸ ਪਾਰਟੀ ਨੂੰ ਇਸ ਪਾਰਟੀ ਨੂੰ ਆਪਣਾ ਖੂਨ ਨਾਲ ਸਿੰਜਿਆ। ਸਾਹਿਬ ਸ਼੍ਰੀ ਕਾਂਸ਼ੀ ਰਾਮ, ਸਭ ਤੋਂ ਵੱਡੀ ਗੱਲ ਹੈ ਕਿ ਉਹ ਇਸ ਪਾਰਟੀ ਚੋਂ ਉਹ ਮਿਸਿੰਗ ਆ, ਉਹਨੂੰ ਅਸੀਂ ਮਿਸ ਕਰ ਦਿੱਤਾ, ਉਹਨੂੰ ਅਸੀਂ ਦਰਕਨਾਰ ਕਰ ਦਿੱਤਾ। ਮੇਰੀ ਇਸ ਗੱਲ ਨਾਲ ਸਹਿਮਤ ਹੋਇਓ ਜਾਂ ਮੈਨੂੰ ਗਾਲਾਂ ਕੱਢਿਓ, ਮੈਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜਾ ਕਮਿਸ਼ਨਰੀ ਹੁੰਦਾ ਉਹਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿਹਨਾਂ ਨੇ ਇੱਛਾਵਾਂ ਹੁੰਦੀਆਂ ਉਹਨੂੰ ਦੁੱਖ ਲੱਗਦਾ ਵੀ ਸ਼ਾਇਦ ਮੇਰਾ ਕੋਈ ਸੁਪਨਾ ਪੂਰਾ ਹੋਣ ਤੋਂ ਰਹਿ ਨਾ ਜਾਵੇ। ਸਾਡਾ ਕੋਈ ਸੁਪਨਾ ਹੀ ਨਹੀਂ, ਨਾ ਅਸੀਂ ਇਸ ਮਿਸ਼ਨ ਨਾਲ ਸੁਪਨੇ ਲੈ ਕੇ ਜੰਮੇ ਸੀ, ਨਾ ਜੁੜੇ ਸੀ। ਔਰ ਯਾਦ ਰੱਖਿਓ ਵੀ ਜਿਹੜਾ ਕਮੈਂਟ ਕਰਦਾ ਉਹ ਪਹਿਲਾਂ ਹੀ ਸੋਚ ਲਵੇ ਮੈਂ 6 ਅਪ੍ਰੈਲ 1982 ਤੋਂ ਇਸ ਮੂਵਮੈਂਟ ਨਾਲ ਜੁੜਿਆ ਹੋਇਆ ਔਰ ਅੱਜ ਤੱਕ ਇਸ ਮੂਵਮੈਂਟ 'ਚੋਂ ਲਿਆ ਕੁਛ ਨਹੀਂ, ਹੋ ਸਕਦਾ ਦਿੱਤਾ ਹੋਵੇ ਕੁਛ। ਔਰ ਨਾ ਹੀ ਅਸੀਂ ਗੱਦਾਰਾਂ ਦੇ ਸਰਟੀਫਿਕੇਟ ਵੰਡੇ ਆ, ਨਾ ਅਸੀਂ ਅਹੁਦਿਆਂ ਦੀ ਮੰਗ ਕੀਤੀ ਕਦੀ। ਪਰ ਜਿਨ੍ਹਾਂ ਲੋਕਾਂ ਨੂੰ ਮਹਿੰਗੇ ਭਾਅ ਦੀਆਂ ਗੱਡੀਆਂ ਮਿਲ ਗਈਆਂ ਇਸ ਮੂਵਮੈਂਟ ਨਾਲ ਜੁੜ ਕੇ, ਜਿਨ੍ਹਾਂ ਨੂੰ ਮਹਿੰਗੇ ਭਾਅ ਦੇ 5 ਸਟਾਰ ਹੋਟਲਾਂ ਵਿੱਚ ਮਹਿੰਗੇ ਭਾਅ ਦੇ ਪਕਵਾਨ ਖਾਣ ਦੀ ਆਦਤ ਪੈ ਗਈ ਹੋਵੇ, ਉਹ ਮਿਸ਼ਨ ਮੂਵਮੈਂਟ ਦਾ ਨੁਕਸਾਨ ਹੀ ਕਰਨਗੇ, ਉਹ ਫਾਇਦਾ ਤਾਂ ਨਹੀਂ ਕਰ ਸਕਦੇ। ਪਿਛਲੇ 10 ਸਾਲ ਤੋਂ ਉਹਨਾਂ ਦਾ ਐਨਾਲਿਸਿਸ ਕਰ ਲਓ, ਆਉਣ ਵਾਲੇ 10 ਸਾਲਾਂ ਤੱਕ ਉਹਨਾਂ ਦਾ ਐਨਾਲਿਸਿਸ ਕਰ ਲਿਓ, ਕਿਉਂਕਿ ਉਹਨਾਂ ਲੋਕਾਂ ਨੂੰ ਕੁੱਤੇ ਦੀ ਹੱਡੀ ਵਾਲਾ ਸਵਾਦ ਪੈ ਗਿਆ। ਜਿਨ੍ਹਾਂ ਨੇ ਮੂਵਮੈਂਟ ਨੂੰ ਅੱਗੇ ਲੈ ਕੇ ਜਾਣਾ, ਉਹ ਥਾਣੇ ਘੇਰਨ ਤੋਂ ਨਹੀਂ ਡਰਦੇ, ਉਹ 45 ਡਿਗਰੀ ਵਿੱਚ ਲੁੱਕ ਵਾਲੀ ਸੜਕ 'ਤੇ ਬੈਠਣ ਤੋਂ ਨਹੀਂ ਡਰਦੇ। ਉਹ ਪਿਛਾਂਹ ਮੁੜ ਕੇ ਇਹ ਨਹੀਂ ਦੇਖਦੇ ਵੀ ਕੋਈ ਪਾਣੀ ਦਾ ਗਲਾਸ ਲੈ ਕੇ ਸਾਡੇ ਲਈ ਖੜ੍ਹਾ ਜਾਂ ਨਹੀਂ ਖੜ੍ਹਾ। ਉਹ ਵਿਚਾਰੇ ਇਹ ਵੀ ਨਹੀਂ ਦੇਖਦੇ ਕਿ ਧਰਨਾ ਪ੍ਰਦਰਸ਼ਨ ਕਰਨ ਲੱਗਿਆਂ ਰੋਟੀ ਮਿਲੂਗੀ ਜਾਂ ਨਹੀਂ ਮਿਲੂਗੀ, ਜਾਂ ਸੌਣ ਲਈ ਦਰੀ ਮਿਲੂਗੀ ਜਾਂ ਨਹੀਂ ਮਿਲੂਗੀ, ਜਾਂ ਕਿਤੇ ਰਾਤ ਕੱਟਣ ਲਈ ਕੋਈ ਟਿਕਾਣਾ ਮਿਲੂਗਾ ਜਾਂ ਨਹੀਂ ਮਿਲੂਗਾ। ਅਗਰ ਅੱਜ ਵੀ ਇਸ ਪਾਰਟੀ ਨੂੰ ਸੰਭਾਲ ਕੇ ਰੱਖਿਆ ਤਾਂ ਇਹਨਾਂ ਲੋਕਾਂ ਨੇ ਸੰਭਾਲ ਕੇ ਰੱਖਿਆ। ਔਰ ਸੱਚ ਪੁੱਛੋ ਤਾਂ ਇਸ ਪਾਰਟੀ ਨੂੰ ਗੱਡੀਆਂ ਵਾਲਿਆਂ ਨੇ, ਮਹਿਲਾਂ ਵਾਲਿਆਂ ਨੇ ਔਰ ਦੂਸਰੀਆਂ ਪਾਰਟੀਆਂ ਵਿੱਚੋਂ ਆਏ ਹੋਏ ਲੋਕਾਂ ਨੇ, ਉਹਨਾਂ ਦਾ ਤਜਰਬਾ ਹੀ ਇੰਨਾ ਹੋ ਗਿਆ ਕਿ ਉਹਨੇ ਬਰਬਾਦ ਕਰ ਦਿੱਤਾ ਇਹਨਾਂ ਲੋਕਾਂ ਨੂੰ। ਆਹ ਜਿਹੜੇ ਪ੍ਰਭਾਰੀ ਲਾ ਰੱਖੇ ਆ, ਇਹਨਾਂ ਦੀਆਂ ਸ਼ਕਲਾਂ ਦੇਖੋ, ਇਹਨਾਂ ਦੀਆਂ ਸ਼ਕਲਾਂ ਦੇਖੋ ਵੀ ਇਹ ਪ੍ਰਭਾਰੀ ਲੱਗਣ ਦੇ ਲਾਇਕ ਹੈਗੇ ਜਾਂ ਕੋਈ ਇਹਨਾਂ ਨੂੰ ਕਹਿ ਦੋਗੇ ਪ੍ਰਭਾਰੀ ਹੈ। ਦੱਸੋ ਇਹਨੇ ਕਿੰਨੇ ਕੇਡਰ ਲਾਏ ਹੁਣ ਤੱਕ, ਕਿੱਥੇ ਕੇਡਰ ਲਾਏ ਆ, ਕਿਹੜੀਆਂ ਨਹੀਂ ਥਿੰਕਰ, ਕਿਹੜੀਆਂ ਨਹੀਂ ਦਲੀਲਾਂ ਦਿੱਤੀਆਂ, ਰਣਨੀਤੀਆਂ ਤਿਆਰ ਕੀਤੀਆਂ ਹੁਣ ਤੱਕ। ਇਹ ਤਾਂ ਰਸਤੇ ਵਿੱਚੋਂ ਮੁੜ ਜਾਂਦੇ ਆ, ਸਟੇਟ ਵਿੱਚ ਐਂਟਰ ਵੀ ਨਹੀਂ ਹੁੰਦੇ।
ਇਹਨਾਂ ਨੂੰ ਨੋਟਾਂ ਵਾਲੇ ਬੈਗਾਂ ਨਾਲ ਪਿਆਰ ਪੈ ਗਿਆ। ਔਰ ਇਹ ਪ੍ਰਭਾਰੀ ਇੰਨੇ ਸ਼ਾਤਰ ਹੈ ਨਹੀਂ, ਹਰ ਖੇਤਰ ਵਿੱਚ ਦੋ ਦੋ ਤਿੰਨ ਤਿੰਨ ਬੰਦੇ ਭਾਰੇ ਹੋ ਆ ਔਰ ਹਰ ਬੰਦੇ ਨਾਲ ਮੁਲਾਕਾਤ ਕਰਦੇ ਆ, ਔਰ ਮੁਲਾਕਾਤ ਕਰਕੇ ਫਿਰ ਫੋਟੋ ਵੀ ਸ਼ੇਅਰ ਕਰਦੇ ਆ ਫੇਸਬੁੱਕ ਤੇ, ਇਹ ਦੱਸਣ ਲਈ ਕਿ ਕੋਈ ਗੱਲ ਨਹੀਂ, ਜੇ ਤੂੰ ਨਹੀਂ ਹੈਗਾ ਸਾਡੇ ਕੋਲ ਆਹ ਹੈਗਾ ਪੈਸੇ ਲੈਣ ਲਈ। ਆਹੀ ਕਰਤੂਤ ਇਹਨਾਂ ਦੀ। ਔਰ ਇਹ ਜਿਹੜੇ ਪ੍ਰਭਾਰੀ ਆ, ਇਹਨੀ ਹਰ ਪ੍ਰਧਾਨ ਦੇ ਸਿਰ ਤੱਕ ਗੋਡਾ ਰੱਖਿਆ, ਮੋਢੇ ਤੇ ਗੋਡਾ ਰੱਖਿਆ, ਕੰਮ ਹੀ ਨਹੀਂ ਕਰਨ ਦਿੰਦੇ ਕਿਸੇ ਨੂੰ, ਫ੍ਰੀ ਹੈਂਡ ਕਰਦੇ ਹੀ ਨਹੀਂ। ਉਹ ਪ੍ਰਧਾਨ ਤਾਂ ਵਿਚਾਰੇ ਜਾਂ ਤਾਂ ਪੈਸੇ ਇਕੱਠੇ ਕਰਨ 'ਚ ਲੱਗੇ ਹੋ ਜਾਂ ਇਹਨਾਂ ਦੇ ਜੀ ਹਜ਼ੂਰੀ ਵਿੱਚ ਲੱਗੇ ਹੋ ਆ। ਪ੍ਰਧਾਨਾਂ ਨਾਲੋਂ ਇਹਨਾਂ ਪ੍ਰਭਾਰੀਆਂ ਦਾ ਬਹੁਤ ਜ਼ਿਆਦਾ ਕਸੂਰ ਆ, ਕਿਉਂਕਿ ਮਿਸ਼ਨਰੀ ਨਹੀਂ ਹੈਗੇ, ਇਹਨਾਂ ਨੂੰ ਰੁਪਈਆਂ ਨਾਲ ਪਿਆਰ ਆ। ਔਰ ਜੇ ਤੁਸੀਂ ਇਹਨਾਂ ਦਾ ਪਿਛੋਕੜ ਦੇਖੋ ਤਾਂ ਇਹਨੀ ਤਿੰਨ ਤਿੰਨ ਮੰਜ਼ਲੀਆਂ ਇਸ ਵੇਲੇ ਕੋਠੀਆਂ ਕਿੱਥੋਂ ਪਾ ਲਈਆਂ? ਕਿਹੜੀ ਇਹਨਾਂ ਦੀ ਫੈਕਟਰੀ ਲੱਗੀ ਸੀ? ਕਿਹੜੇ ਇਹਨਾਂ ਦੇ ਪੌਂਟੇ ਚੱਡਾ ਦੇ ਠੇਕਿਆਂ ਨਾਲ ਹਿੱਸਾ ਸੀ? ਇਹ ਵੀ ਸਭ ਤੋਂ ਵੱਡਾ ਕਾਰਨ ਹੈ। ਇਹ ਪ੍ਰਭਾਰੀ ਜਿਹੜੇ ਆ, ਅਸੀਂ ਦੂਸਰੀਆਂ ਪਾਰਟੀ ਦੇ ਪ੍ਰਭਾਰੀ ਦੇਖਦੇ ਹਾਂ, ਬਿਲਕੁਲ ਫ੍ਰੀ ਹੈਂਡ ਪ੍ਰਧਾਨ। ਤੁਸੀਂ ਕਿਸੇ ਦੀ ਵੀ ਜਿਹੜੀ ਨੈਸ਼ਨਲ ਪਾਰਟੀ ਹੈ, ਤੁਸੀਂ ਉਹਨਾਂ ਦੀ ਕਰਕੇ ਦੇਖ ਲਓ, ਪਰ ਇਹ ਸਾਡੇ ਪ੍ਰਭਾਰੀ ਤਾਂ ਰੱਬ ਬਣੇ ਹੋਣ। ਉਹ ਤਾਂ ਕਹਿੰਦੇ ਜੋ ਸਾਡਾ ਹੁਕਮ ਹੈ ਉਹੀ ਸੁਪਰੀਮੋ ਮਾਇਆਵਤੀ ਦਾ ਹੁਕਮ ਹੈ, ਜੋ ਅਸੀਂ ਕਹਿ ਤਾ ਉਹੀ ਸੁਪਰੀਮੋ ਕਹਿ ਸਕਦੀ, ਇਹ ਤੋਂ ਜ਼ਿਆਦਾ ਕੁਛ ਨਹੀਂ ਕਹਿ ਸਕਦੀ। ਜੇ ਉਹਨੇ ਸੁਪਰੀਮੋ ਕੋਲ ਚੁਗਲੀਆਂ ਕਰ ਦਿੱਤੀਆਂ ਜਾ ਕੇ ਵੀ ਇਹ ਪ੍ਰਧਾਨ ਹੁਣ ਚੰਗਾ ਨਹੀਂ, ਇਹ ਦੂਸਰੀਆਂ ਪਾਰਟੀਆਂ ਦੇ ਇਸ਼ਾਰੇ ਤੇ ਨੱਚਦਾ ਜਾਂ ਉਹਨਾਂ ਨਾਲ ਤਾਲੁਕਾਤ ਰੱਖਦਾ ਜਾਂ ਇਹ ਲੋਕਾਂ ਦੀ ਕਦਰ ਨਹੀਂ ਕਰਦਾ, ਇਹ ਬੋਲਦਾ ਨਹੀਂ, ਇਹ ਚੱਲਦਾ ਨਹੀਂ, ਜੇ ਆ ਵੋ ਆ, ਤਾਂ ਬਦਲੇ ਜਾਣਾ। ਉਹ ਪ੍ਰਧਾਨ ਵਿਚਾਰਾ ਇਸੇ ਗੱਲੋਂ ਬਸ ਜੀ ਹਜ਼ੂਰ ਵੀ ਲੱਗਾ ਵੀ ਕੋਈ ਗੱਲ ਨਹੀਂ, 4 ਸਾਲ ਰਹਿ ਜਾਈਏ, 5 ਸਾਲ ਰਹਿ ਜਾਈਏ, 7 ਸਾਲ ਰਹਿ ਜਾਈਏ, 10 ਸਾਲ ਰਹਿ ਜਾਈਏ, ਕੁਛ ਨਾ ਕੁਛ ਤਾਂ ਬਣੂਗਾ ਹੀ, ਕੁਛ ਨਾ ਕੁਛ ਤਾਂ ਲੁੱਟਾਂਗੇ ਸਮਾਜ ਨੂੰ, ਕੁਛ ਨਾ ਕੁਛ ਤਾਂ ਕੁੱਟਾਂਗੇ। ਇਲੈਕਸ਼ਨ ਤਾਂ ਆਏ ਰਹਿੰਦੇ ਆ, ਕੋਈ ਕੁਛ ਦੇ ਕੇ ਹੀ ਜਾਊਗਾ, ਲੈ ਕੇ ਤਾਂ ਕੁਛ ਨਹੀਂ ਚੱਲਿਆ। ਨਾ ਇਹਨਾਂ ਪ੍ਰਭਾਰੀਆਂ ਨੂੰ ਕੇਡਰ ਲਾਉਣੇ ਆਉਂਦੇ ਆ, ਨਾ ਕਿਸੇ ਨੂੰ ਕੇਡਰ ਲਾਉਣ ਦਿੰਦੇ ਆ। ਔਰ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਪ੍ਰਭਾਰੀ ਹੈ 10 ਮਿੰਟ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਤੇ ਬੋਲ ਸਕਣ, ਕਿਉਂਕਿ ਇਹਨਾਂ ਦੀ ਔਕਾਤ ਇੰਨੀ ਹੈ। ਤੇ ਜੇ ਤੁਸੀਂ 10 ਮਿੰਟ ਸਾਹਿਬ ਕਾਂਸ਼ੀ ਰਾਮ ਤੇ ਨਹੀਂ ਬੋਲ ਸਕਦੇ, ਤੁਸੀਂ ਕਿੱਦਾਂ ਸੋਚ ਲਿਆ ਵੀ ਲੋਕ ਤੁਹਾਨੂੰ ਵੋਟਾਂ ਪਾਉਣਗੇ? ਜਿਨ੍ਹਾਂ ਲੋਕਾਂ ਨੇ ਸਾਹਿਬ ਨੂੰ ਸੁਣਿਆ, ਸਾਹਿਬ ਨੂੰ ਸਿਰ ਵਿੱਚ ਡਾਂਗਾਂ ਖਾਂਦੇ ਸੁਣਿਆ, ਦੇਖਿਆ, ਲਹੂ ਲੁਹਾਨ ਹੁੰਦਿਆਂ, ਜਿਹਨੇ ਸਾਹਿਬ ਦੇ 4-4 5-5 ਘੰਟੇ 10-10 ਘੰਟੇ ਦੇ ਕੇਡਰ ਦੇਖੇ ਆ, ਸੁਣੇ ਆ, ਉਹ ਜਿਹਨੇ ਸਾਹਿਬ ਨੂੰ ਦੇਖਿਆ ਵੀ ਉਹ ਪ੍ਰਧਾਨ ਮੰਤਰੀ ਨਾਲ ਕਿਸ ਲਹਿਜੇ ਵਿੱਚ ਗੱਲ ਕਰਦਾ, ਜਿਹਨੇ ਉਹਦੇ ਡਾਇਲੋਗਾਂ ਨੂੰ ਸੁਣਿਆ, ਤੇ ਤੁਸੀਂ ਕਿੱਦਾਂ ਸੋਚ ਲਓਗੇ ਵੀ ਉਸ ਬੰਦੇ ਨੂੰ ਦਰਕਨਾਰ ਕਰਕੇ ਤੁਸੀਂ ਮੂਵਮੈਂਟ ਨੂੰ ਅੱਗੇ ਲੈ ਕੇ ਚੱਲ ਜਾਓਗੇ? ਜਾਂ ਤਾਂ ਫਿਰ ਲੈ ਕੇ ਜਾਂਦੇ, ਲਿਜਾ ਕੇ ਦਿਖਾਲਦੇ, ਸਵਾਦ ਤਾਂ ਤਾਂ ਸੀ ਨਾ।
ਉਹ ਸਾਹਿਬ ਨੇ ਪਾਰਟੀ ਇਸ ਕਰਕੇ ਨਹੀਂ ਸੀ ਬਣਾਈ ਵੀ ਤੁਸੀਂ ਸਾਡੇ ਲੋਕਾਂ ਨੂੰ ਕੁੱਟੂਗੇ, ਲੁੱਟੂਗੇ। ਇਹ ਦੁਸ਼ਮਣ ਲਈ ਤਿਆਰ ਕੀਤੀ ਸੀ, ਦੁਸ਼ਮਣ ਜਮਾਤ ਲਈ ਇਹ ਪਾਰਟੀ ਤਿਆਰ ਕੀਤੀ ਸੀ। ਸਾਨੂੰ ਤਾਂ ਇੱਕ ਪਲੇਟਫਾਰਮ ਦਿੱਤਾ ਸੀ ਵੀ ਜੇ ਦੂਸਰੀਆਂ ਪਾਰਟੀਆਂ ਵਾਲੇ ਤੁਹਾਡੀ ਪੁੱਛਗਿੱਛ ਨਹੀਂ ਕਰਦੇ, ਤੁਹਾਨੂੰ ਟਿਕਟਾਂ ਨਹੀਂ ਦਿੰਦੇ, ਤੁਸੀਂ ਆਪਣੀ ਮਸ਼ੀਨ ਲਾ ਲਓ, ਆਪਣੇ ਲੋਕਾਂ ਨੂੰ ਟਿਕਟਾਂ ਦੇਵੋ, ਸਾਡੇ MP MLA ਬਣਨ, ਇਹ ਜਾ ਕੇ ਉੱਥੇ ਸੰਘਰਸ਼ ਕਰਨ, ਉੱਥੇ ਆਪਣੇ ਸਮਾਜ ਦਾ ਪੱਖ ਰੱਖਣ, ਸਰਕਾਰਾਂ ਹਿੱਲਣ, ਵਿਧਾਨ ਸਭਾ ਹਿੱਲਣ, ਸੰਸਦ ਹਿੱਲੇ। ਸੰਸਦ ਹਿੱਲੂਗੀ ਤਾਂ ਦੇਸ਼ ਹਿੱਲੂਗਾ। ਪਰ ਸਾਡੇ ਕੋਲ ਤਾਂ ਕੰਮ ਹੀ ਕੋਈ ਨਹੀਂ, ਖਾਲੀ ਪੈਸੇ ਤੋਂ ਬਿਨਾਂ। ਜੇ ਕਿਸੇ ਪ੍ਰੋਗਰਾਮ ਵਿੱਚ 50 ਕੁਰਸੀਆਂ ਲੱਗੀਆਂ, ਅਸੀਂ 2500 ਬਣਾਉਂਦੇ ਹਾਂ। ਜੇ 2200 ਕੁਰਸੀ ਲੱਗੇ, ਅਸੀਂ 2,20,000 ਬੰਦਾ ਬਣਾਉਂਦੇ ਹਾਂ। ਅਸੀਂ IT cell ਜਿਹੜਾ ਦੁਸ਼ਮਣ ਨੇ ਨਹੀਂ ਵਰਤਿਆ ਜਾਂ ਆਪਣੀ ਮੂਵਮੈਂਟ ਨੂੰ ਉਭਾਰਨ ਲਈ ਨਹੀਂ ਵਰਤਿਆ। ਅਸੀਂ ਜਿਹੜੇ ਫੇਕ IT cell ਖੜ੍ਹੇ ਕੀਤੇ, ਉਹ ਸਿਰਫ ਆਪਣੀ ਨਿੱਜਤਾ ਨੂੰ, ਆਪਣੀਆਂ ਕਰਤੂਤਾਂ ਨੂੰ ਉਭਾਰਨ ਵਿੱਚ ਹੀ ਲਾਤਾ ਤੇ ਲੋਕਾਂ ਵਿੱਚ ਤਾਂ ਗਲਤ ਮੈਸੇਜ ਗਿਆ। ਜਿਹੜੀਆਂ ਦੂਸਰੀਆਂ ਪਾਰਟੀਆਂ ਦੇ ਲੋਕ ਕਰਤੂਤਾਂ ਕਰਦੇ ਸੀ, ਲਗਭਗ ਉਹੀ ਕਰਤੂਤਾਂ ਹੁਣ ਸਾਡੇ ਲੋਕ ਵੀ ਕਰਨ ਲੱਗ ਪਏ, ਸਾਡੇ ਲੀਡਰ ਵੀ ਕਰਦੇ ਆ। ਉਹ ਆਪਣੇ ਨਾਲ ਹੀ ਜੋੜਦੇ ਆ, ਮੂਵਮੈਂਟ ਨਾਲ ਤਾਂ ਜੋੜਦੇ ਨਹੀਂ ਉਹ। ਜੇ ਮੂਵਮੈਂਟ ਨਾਲ ਜੋੜਿਆ ਹੁੰਦਾ ਨਹੀਂ ਤਾਂ ਲੋਕਾਂ ਨੇ ਕਿਤੇ ਜਾਣਾ ਹੀ ਨਹੀਂ ਸੀ। ਸਾਹਿਬ ਨੇ ਕਿੰਨੇ ਪਾਪੜ ਵੇਲੇ, ਉਹਨੇ ਹਰ ਖਿੱਤੇ 'ਚੋਂ 100 ਮਹਾਂਪੁਰਸ਼ ਲੈ ਕੇ ਆਂਦੇ। ਉਹਨੇ ਅੰਦੋਲਨ ਤੋਂ ਕਦੇ ਮੂੰਹ ਨਹੀਂ ਮੋੜਿਆ। ਉਹਨੇ ਕਦੀ ਪੈਦਲ, ਬੱਸ ਵਿੱਚ, ਜਹਾਜ਼ਾਂ ਵਿੱਚ, ਰੇਲ ਵਿੱਚ ਸਫ਼ਰ ਤੋਂ ਮੂੰਹ ਨਹੀਂ ਮੋੜਿਆ। ਉਹਨੇ ਕਿਸੇ ਵਰਕਰ ਤੋਂ ਮੂੰਹ ਨਹੀਂ ਮੋੜਿਆ। ਉਹਨੇ ਕਦੀ ਰਾਜਨੀਤੀ ਤੋਂ ਮੂੰਹ ਨਹੀਂ ਮੋੜਿਆ। ਉਹਨੇ ਰਾਜਨੀਤੀ ਨੂੰ ਇੱਕ ਨਵੇਂ ਸਹਿਦੇ ਦਿੱਤੇ, ਇੱਕ ਨਵੇਂ ਤਸ਼ਵੀਹਾਂ ਦਿੱਤੀਆਂ। ਇਲੈਕਸ਼ਨ ਅਸੀਂ ਸਾਹਿਬ ਵੇਲੇ ਵੀ ਹਾਰਦੇ ਰਹੇ ਹਾਂ। 2002 ਵਿੱਚ ਅਸੀਂ ਪੰਜਾਬ 'ਚੋਂ 18% ਵੋਟ ਤਾਂ ਲੈ ਗਏ, ਪਰ ਅਸੀਂ ਬੇਸ਼ੱਕ ਕੋਈ ਸੀਟ ਨਹੀਂ ਕੱਢ ਸਕੇ, ਪਰ ਲੋਕਾਂ ਦਾ ਭਰੋਸਾ ਨਹੀਂ ਡਿੱਗਿਆ, ਲੋਕਾਂ ਦਾ ਭਰੋਸਾ ਨਹੀਂ ਗਿਰਿਆ। ਅਸਲੀ ਪਿਛਲੇ 20 ਸਾਲਾਂ ਵਿੱਚੋਂ ਸਾਹਿਬ ਦੇਖੋ, ਜਿਹੜੇ ਅੱਜ ਨਾਅਰੇ ਆ ਉਹ ਲਗਭਗ ਸਾਹਿਬ ਕਾਂਸ਼ੀ ਰਾਮ ਬਾਰੇ ਜਿਹੜੇ ਉਹਨੂੰ ਤਿਆਰ ਕੀਤੇ ਸੀ ਨਾਅਰੇ ਉਹੀ ਆ। ਅਸੀਂ ਪਿਛਲੇ 9 ਅਕਤੂਬਰ 2006 ਤੋਂ ਲੈ ਕੇ ਅਸੀਂ ਕੋਈ ਨਵਾਂ ਨਾਅਰਾ ਨਹੀਂ ਦਿੱਤਾ। ਸਿਰਫ ਦੋ ਕੁ ਨਾਅਰੇ ਦਿੱਤੇ ਆ, ਹਾਥੀ ਨਹੀਂ ਗਣੇਸ਼ ਹੈ, ਵਿਸ਼ਨੂੰ ਬ੍ਰਹਮਾ ਮਹੇਸ਼ ਹੈ, ਜਾਂ ਬ੍ਰਾਹਮਣ ਸ਼ੰਖ ਵਜਾਏਗਾ, ਹਾਥੀ ਦਿੱਲੀ ਜਾਏਗਾ। ਸ਼ਾਇਦ ਇੱਕ ਦੋ ਨਾਅਰੇ, ਪਰ ਇਹਨਾਂ ਦੇ ਇੱਕ ਦੋ ਨਾਅਰਿਆਂ ਨੇ ਸਾਡੇ ਸਮਾਜ ਦੀ ਬੱਸ ਕਰਾਤੀ। ਇਹ ਨਾਅਰੇ ਦੇਣ ਦੀ ਕੀ ਲੋੜ ਸੀ? ਫਿਰ ਹੁਣ ਕਈ ਕਹਿਣਗੇ ਸੋਸ਼ਲ ਇੰਜੀਨੀਅਰਿੰਗ। ਫਿਰ ਇਹ ਸੋਸ਼ਲ ਇੰਜੀਨੀਅਰਿੰਗ ਕਿੱਥੇ ਗਈ ਹੁਣ?
ਅਸੀਂ ਆਪਣੇ ਲਿਬਾਸ ਛੱਡ ਕੇ, ਅਸੀਂ ਆਪਣੀ ਬੋਲੀ ਛੱਡ ਕੇ, ਅਸੀਂ ਆਪਣੇ ਲੋਕਾਂ ਦੀ ਗੱਲ ਕਰਨੀ ਛੱਡ ਕੇ ਦੂਸਰੇ ਲੋਕਾਂ ਦੀ ਗੱਲ ਕਰਨ ਲੱਗ ਪਏ, ਦੂਸਰੇ ਲੋਕਾਂ ਦੇ ਏਜੰਡੇ ਚਲਾਉਣ ਲੱਗ ਪਏ, ਦੂਸਰੇ ਲੋਕਾਂ ਦੇ ਜਿਹੜੇ ਉਹ ਪੁੱਠੀਆਂ ਸਿੱਧੀਆਂ ਗੱਲਾਂ ਸੀ ਉਹੀ ਅਸੀਂ ਆਪਣੇ ਭਾਸ਼ਣਾਂ ਵਿੱਚ ਸ਼ਾਮਲ ਕਰ ਲਈਆਂ। ਪਰ ਸਾਡੇ ਭਾਸ਼ਣਾਂ ਚੋਂ ਕਾਂਸ਼ੀ ਰਾਮ ਗਾਇਬ ਹੋ ਗਿਆ, ਸਾਡੇ ਭਾਸ਼ਣਾਂ ਚੋਂ ਉਹ ਬੰਦਾ ਗਾਇਬ ਹੋ ਗਿਆ ਜਿਹਨੇ ਸਾਨੂੰ ਦੱਸਿਆ ਵੀ ਰਾਜਨੀਤੀ ਹੁੰਦੀ ਕੀ ਆ। ਸਾਡਿਆਂ ਭਾਸ਼ਣਾਂ ਚੋਂ ਉਹ ਸ਼ਖਸ ਗਾਇਬ ਹੋ ਗਿਆ ਜਿਹਨੇ ਕਾਂਗਰਸ ਜਿੱਥੋਂ ਨਿਕਲੀ ਸੀ ਉੱਥੇ ਵਾੜ ਦਿੱਤੀ। ਸਾਡਿਆਂ ਭਾਸ਼ਣਾਂ ਚੋਂ ਉਹ ਮਹਾਂਪੁਰਸ਼ ਗਾਇਬ ਹੋ ਗਿਆ ਜਿਹਨੇ ਸ਼ਰੇਆਮ ਕਿਹਾ ਸੀ ਕਿ RSS ਵਾਲਿਆਂ ਨੂੰ ਪਤਾ ਵੀ ਕਾਂਸ਼ੀ ਰਾਮ ਚੱਡੀ ਉਤਾਰ ਸਕਦਾ ਇਹਨਾਂ ਦੀ, ਔਰ ਚੱਡੀ ਦੇ ਥੱਲੇ ਫਿਰ ਕੁਛ ਨਹੀਂ ਹੁੰਦਾ। ਇਹ ਮੱਧ ਪ੍ਰਦੇਸ਼ ਵਿੱਚ ਲੱਖਾਂ ਲੋਕਾਂ ਦੇ ਵਿੱਚ ਇਹ ਗੱਲ ਕਹੀ ਸੀ ਸਾਹਿਬ ਨੇ। ਉਹ ਮਹਾਂਪੁਰਸ਼ ਸਾਡੇ ਭਾਸ਼ਣ ਚੋਂ ਗਾਇਬ ਆ, ਸਾਡੀ ਮੂਵਮੈਂਟ ਚੋਂ ਗਾਇਬ ਆ, ਜਿਹਨੇ ਇਸ ਪਾਰਟੀ ਨੂੰ ਖੜ੍ਹਾ ਕੀਤਾ, ਜਿਹਨੇ ਲੋਕਾਂ ਨੂੰ ਦੱਸਿਆ ਵੀ ਜੇ ਸਰਕਾਰ ਤੁਹਾਡਾ ਕਹਿਣਾ ਨਹੀਂ ਮੰਨਦੀ, ਤੁਹਾਨੂੰ ਇਨਸਾਫ ਨਹੀਂ ਦਿੰਦੀ, ਤੇ ਤੁਸੀਂ ਸੁਪਰੀਮ ਕੋਰਟ ਘੇਰ ਲਓ, ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਤੁਸੀਂ ਸੜਕਾਂ 'ਤੇ ਬਹਿ ਜਾਓ, ਥਾਣੇ ਘੇਰ ਲਓ। ਔਰ ਸਾਡੇ ਭਾਸ਼ਣਾਂ ਚੋਂ ਇਹ ਚੀਜ਼ਾਂ ਵੀ ਖਤਮ ਹੋ ਗਈਆਂ, ਸਾਹਿਬ ਵੀ ਖਤਮ ਹੋ ਗਿਆ, ਤੇ ਇਸ ਅੰਦੋਲਨ ਵਿੱਚੋਂ ਆਹ ਚੀਜ਼ਾਂ ਵੀ ਜਿਹੜੀਆਂ ਅੰਦੋਲਨਕਾਰੀ ਗੱਲਾਂ ਸੀ ਇਹ ਵੀ ਅਸੀਂ ਕਿਤੇ ਨਾ ਕਿਤੇ ਮਿਸ ਕਰ ਦਿੱਤੀਆਂ। ਤੇ ਫਿਰ ਮੂਵਮੈਂਟ ਅੱਗੇ ਕਿੱਦਾਂ ਜਾਣੀ ਸੀ? ਔਰ 20, 25, 25 ਸਾਲ ਵਾਲੇ ਜਿਹੜੇ ਸਾਹਿਬ ਇਹਨਾਂ ਲੋਕਾਂ ਦੇ ਜੋਸ਼ ਦੇ ਜਾਂ ਮੁਲਾਜ਼ਮਾਂ ਦੇ ਕੇਡਰ ਲਾਉਂਦੇ ਰਹਿੰਦੇ ਸੀ, ਪਰ ਅਸੀਂ ਮੁਲਾਜ਼ਮਾਂ ਨੂੰ ਤਾਂ ਅਸੀਂ ਪੈਸੇ ਤੋਂ ਤੱਕ ਹੀ ਸੀਮਿਤ ਰੱਖਿਆ ਵੀ ਪੈਸੇ ਦਿਓ, ਗੱਲ ਨਹੀਂ ਕਰਨੀ, ਸਵਾਲ ਨਹੀਂ ਕਰਨਾ। ਮੈਂ ਬਹੁਤ ਬੰਦੇ ਨੂੰ ਜਾਣਦਾ, ਬੜੇ ਇੰਟੈਲੈਕਚੁਅਲ ਬੰਦੇ ਆ, ਜਿਨ੍ਹਾਂ ਨੂੰ ਇਹ ਕਹਿ ਕੇ ਸਿਰਫ ਸਵਾਲ ਕੁਛ ਨਹੀਂ ਕਰਨਾ, ਪੁੱਛਣਾ ਨਹੀਂ ਕੁਛ ਵੀ, ਪੈਸੇ ਦੇਣੇ ਬਸ। ਉਹ ਵਿਚਾਰੇ ਸਿਰ ਫੜ ਕੇ ਘਰ ਬੈਠ ਗਏ। ਪਰ ਸ਼ਾਬਾਸ਼ ਉਹਨਾਂ ਦੀ, ਪੂਰੀ ਵਿਰੋਧਤਾ ਨਹੀਂ ਕੀਤੀ ਕਦੀ ਵੀ ਬਸਪਾ ਦੀ। ਬਸਪਾ ਬਦਨਾਮ ਨਹੀਂ, ਬਸਪਾ ਦੇ ਲੀਡਰ ਬਦਨਾਮ ਹੈ। ਬਸਪਾ ਦੀ ਨੀਤੀਆਂ ਮਾੜੀਆਂ ਨਹੀਂ, ਬਸਪਾ ਦੇ ਲੀਡਰਾਂ ਦੀ ਨੀਤਾਂ ਮਾੜੀਆਂ। ਭੈਣ ਜੀ ਦਾ ਕਸੂਰ ਨਹੀਂ ਕਹਿ ਸਕਦੇ, ਪਰ ਭੈਣ ਜੀ ਨੂੰ ਸਲਾਹਾਂ ਦੇਣ ਵਾਲੇ ਦਲਾਲਾਂ ਦਾ ਕਸੂਰ ਆ। ਸਾਡਾ ਕੋਈ IT cell ਨਹੀਂ, ਸਾਡਾ ਕੋਈ ਵੋਮੈਨ ਸੈੱਲ ਨਹੀਂ। ਪੂਰੇ ਭਾਰਤ ਵਿੱਚੋਂ ਮੈਨੂੰ ਲੱਗਦਾ ਵੀ 100 ਜਨਾਨੀ ਮਸੀਂ ਲੱਭਣੀ ਆ, 100 ਔਰਤ ਬਸਪਾ ਵਿੱਚੋਂ। ਔਰ ਉਹ ਪਾਰਟੀ ਜਿਹਦੀ ਸੁਪਰੀਮੋ ਇੱਕ ਔਰਤ ਆ। ਸਾਡੀਆਂ ਜ਼ਮਾਨਤਾਂ ਦਾ ਜ਼ਬਤ ਹੋਣਾ, ਸਾਡੇ ਹਾਸ਼ੀਏ ਤੇ ਚਲੇ ਜਾਣਾ, ਕਿਉਂਕਿ ਦੋ ਚੀਜ਼ਾਂ ਗੌਰ ਕਰਨ ਵਾਲੀਆਂ ਹੁੰਦੀਆਂ ਸਿਆਸਤ ਵਿੱਚ, ਇੱਕ ਜੁਰਤ, ਜਾਂ ਤਾਂ ਤੁਹਾਡੇ ਕੋਲ ਜੁਰਤ ਹੋਣੀ ਚਾਹੀਦੀ ਆ, ਜਾਂ ਫਿਰ ਤੁਹਾਡੇ ਕੋਲ ਸਿਆਸੀ ਅੰਕੜਾ ਹੋਣਾ ਚਾਹੀਦਾ, ਜਾਂ ਫਿਰ ਤੁਹਾਡੇ ਕੋਲ 15-20 ਸੀਟਾਂ ਹੋਣੀ ਚਾਹੀਦੀਆਂ। ਇਹ ਦੋ ਕੰਮ ਕਰਦੇ ਸਿਆਸਤ ਵਿੱਚ। ਔਰ ਸਾਹਿਬ ਕੋਲ ਜਦੋਂ ਕੋਈ ਅੰਕੜਾ ਨਹੀਂ ਸੀ 18 ਦਸੰਬਰ 1991 ਤੋਂ ਪਹਿਲਾਂ, ਉਹਨੇ ਜੁਰਤ ਪੂਰੀ ਰੱਖੀ ਔਰ ਸੰਸਦ ਬਣਨ ਤੋਂ ਬਾਅਦ ਫਿਰ ਜੁਰਤ ਰੱਖੀ। 1999 ਵਿੱਚ ਸਾਡੇ ਕੋਲ ਤਿੰਨ MP ਸੀ, ਕੁਮਾਰੀ ਮਾਇਆਵਤੀ, ਰਾਮ ਕ੍ਰਿਸ਼ਨ ਯਾਦਵ ਤੇ ਪੰਜਾਬ ਤੋਂ ਫਿਲੌਰ ਤੋਂ ਹਰਭਜਨ ਲਾਖਾ, ਜਿਹੜਾ ਅੱਜਕੱਲ੍ਹ ਅਨੰਦਪੁਰ ਸਾਹਿਬ ਆ।
ਔਰ ਸਾਹਿਬ ਨੇ ਕਦੇ ਵੀ ਦੁਸ਼ਮਣ ਪ੍ਰਤੀ ਆਪਣਾ ਨਜ਼ਰੀਆ ਨਹੀਂ ਬਦਲਿਆ। ਸਮਝੌਤਾ ਬੇਸ਼ੱਕ ਉਹਨੇ ਕਿਸੇ ਨੇ ਵੀ ਕੀਤਾ, ਜਿਹਦੀ ਮਰਜ਼ੀ ਸਮਝੌਤਾ ਲੈ ਕੇ ਉਹਨੇ ਸਰਕਾਰ ਬਣਾਈ ਆ, ਬੇਸ਼ੱਕ ਬੀਜੇਪੀ ਨਾਲ, ਮੁਲਾਇਮ ਸਿੰਘ ਨਾਲ, ਬੇਸ਼ੱਕ ਅਕਾਲੀਆਂ ਨਾਲ, ਪਰ ਉਹਨੇ ਆਪਣਾ ਦੁਸ਼ਮਣ ਪ੍ਰਤੀ ਨਜ਼ਰੀਆ ਨਹੀਂ ਬਦਲਿਆ। ਸਭ ਤੋਂ ਵੱਡੀ ਗੱਲ ਇਹ ਹੈ। ਅੱਜ ਦੇ ਦੌਰ ਵਿੱਚ ਸਭ ਤੋਂ ਵੱਡਾ ਸਵਾਲ ਹੈ ਵੀ ਪੰਜਾਬ ਤੋਂ ਲੈ ਕੇ ਉੱਤਰ ਪ੍ਰਦੇਸ਼ ਸਾਡਾ ਦੁਸ਼ਮਣ ਕੌਣ ਹੈ? ਕੋਈ ਵੀ ਨਹੀਂ। ਕਿਹਦੇ ਗਲ ਪਈਏ? ਜੇ ਸਾਡੇ ਭਾਸ਼ਣਾਂ ਵਿੱਚੋਂ ਅਸੀਂ ਬੀਜੇਪੀ ਨੂੰ ਟਾਰਗੇਟ ਨਹੀਂ ਕਰਦੇ, ਫਿਰ ਅਸੀਂ ਕਾਂਗਰਸ ਨੂੰ ਟਾਰਗੇਟ ਕਰੀ ਜਾਂਦੇ ਹਾਂ, ਤਾਂ ਲੋਕੀ ਸਵਾਲ ਕਰਦੇ ਵੀ 2004 ਤੋਂ ਲੈ ਕੇ 2014 ਤੱਕ ਸਪੋਰਟ ਕਿਉਂ ਦੇ ਕੇ ਤੁਸੀਂ ਬੈਠੇ ਸੀ ਕਾਂਗਰਸ ਨੂੰ, ਉਹ ਵੀ ਬਿਨਾਂ ਸ਼ਰਤ। ਸਿਆਸਤ ਵਿੱਚ ਤਾਂ ਦੋ ਸੀਟਾਂ ਵਾਲਾ ਵੀ ਇੱਕ ਕੈਬਨਿਟ ਮੰਤਰੀ ਦਾ ਅਹੁਦਾ ਮੰਗਦਾ, ਪਰ ਅਸੀਂ ਬਿਨਾਂ ਸ਼ਰਤ ਤੋਂ ਹਮਾਇਤ ਦੇ ਕੇ ਬੈਠੇ ਰਹੇ। ਤੇ ਸ਼ਾਇਦ ਕਈ ਇੱਦਾਂ ਦੇ ਸਵਾਲ ਉਠਾਉਣ ਕਰਕੇ ਕਈ ਭਗਤ ਗਾਲਾਂ ਵੀ ਕੱਢਣਗੇ, ਕੋਈ ਫਰਕ ਨਹੀਂ ਪੈਂਦਾ। ਗਾਲਾਂ ਕੱਢੋ, ਜੋ ਮਰਜ਼ੀ ਕੱਢੋ, ਤੁਹਾਡੇ ਗਾਲਾਂ ਕੱਢਣ ਨਾਲ ਮੂਵਮੈਂਟ ਨਹੀਂ ਵਧਣੀ। ਤੇ ਤੁਹਾਡੇ ਕਹਿਣ ਤੇ ਅਸੀਂ ਸਵਾਲ ਥੋੜ੍ਹਾ ਖੜ੍ਹੇ ਕਰਨੇ ਬੰਦ ਕਰ ਦੇਣੇ, ਕਿਉਂਕਿ ਅਸੀਂ ਇਸ ਮੂਵਮੈਂਟ ਦਾ ਹਿੱਸਾ ਹਾਂ। ਇਸ ਮੂਵਮੈਂਟ ਨੂੰ ਅਸੀਂ ਦਿੱਤਾ ਬਹੁਤ ਕੁਛ ਹੈ। ਜੇ ਕੋਈ ਸਾਬਤ ਕਰਦਾ ਵੀ ਅਸੀਂ ਇਸ ਮੂਵਮੈਂਟ ਤੋਂ ਕੀ ਲਿਆ, ਤਾਂ ਫਿਰ ਆਪਾਂ ਬੋਲਣਾ ਛੱਡ ਦੇਵਾਂਗੇ। ਅਸੀਂ ਇਹ ਨਹੀਂ ਕਹਿੰਦੇ ਵੀ ਮਾਇਆਵਤੀ ਨੂੰ ਆਪਣਾ ਭਤੀਜਾ ਜਿਹੜਾ ਉੱਤਰਾਧਿਕਾਰੀ ਨਹੀਂ ਲਾਉਣਾ ਚਾਹੀਦਾ ਸੀ, ਪਰ ਘੱਟੋ ਘੱਟ ਉੱਤਰਾਧਿਕਾਰੀ ਲਾਉਂਦੀ, ਪਰ ਘੱਟੋ ਘੱਟ 2-4 ਸਾਲ ਹਜੇ ਰਗੜਦੀ ਤਾਂ ਸਹੀ ਫੀਲਡ ਵਿੱਚ। ਉਹਨੂੰ ਪਤਾ ਤਾਂ ਲੱਗੇ ਕਿ ਵਰਕਰ ਦਾ ਦੁੱਖ ਕੀ ਹੁੰਦਾ, ਇੱਕ ਵਰਕਰ ਹੋਣ ਦਾ ਦੁੱਖ ਕੀ ਹੈ, ਨੀਲਾ ਝੰਡਾ ਉਠਾਉਣ ਦਾ ਇੱਕ ਦੁੱਖ ਕੀ ਆ, ਇਸ ਨੀਲੇ ਝੰਡੇ ਨੂੰ ਕਿੱਦਾਂ ਜੁਰਤ ਨਾਲ ਪਕੜਿਆ ਜਾਂਦਾ। ਔਰ ਜਦੋਂ ਤੁਸੀਂ ਕੇਡਰ ਲਾਉਂਦੇ ਆ ਜਾਂ ਤੁਸੀਂ ਸਫ਼ਰ ਕਰਦੇ ਆ, ਥਾਣਾ ਘੇਰਦੇ ਆ, ਮੁਸ਼ਕਲਾਂ ਆਉਂਦੀਆਂ, ਘੱਟੋ ਘੱਟ ਇਹਨਾਂ ਚੀਜ਼ਾਂ 'ਚੋਂ ਉਹਨੂੰ ਉਸ ਸ਼ਖਸ ਨੂੰ ਗੁਜ਼ਰਨਾ ਚਾਹੀਦਾ ਸੀ ਨਾ। ਕੌਣ ਵਿਰੋਧ ਕਰਦਾ? ਕੋਈ ਵਿਰੋਧ ਨਹੀਂ ਕਰਦਾ ਉਹਦਾ ਉੱਤਰਾਧਿਕਾਰੀ ਤੌਰ 'ਤੇ। ਚਲੋ ਜੇ ਲਾ ਵੀ ਦਿੱਤਾ ਤਾਂ ਜਿਹੜਾ ਸੀਤਾਪੁਰ ਵਿੱਚ ਉਹਨੂੰ ਭਾਸ਼ਣ ਦਿੱਤਾ, ਬੜਾ ਜ਼ਬਰਦਸਤ ਇਤਿਹਾਸਕ ਭਾਸ਼ਣ ਸੀ ਉਹ। ਤੇ ਜਦੋਂ ਇੱਕ ਪੱਤਰਕਾਰ ਨੇ ਉਹਨੂੰ ਪੁੱਛਿਆ ਵੀ ਤੁਸੀਂ ਮੰਦਰ ਦੇਖਣ ਜਾਓਗੇ, ਤਾਂ ਉਹ ਕਹਿੰਦਾ ਕਿਹੜਾ ਮੰਦਰ? ਮੈਂ ਤਾਂ ਨਹੀਂ ਜਾਊਂਗਾ, ਮੈਂ ਤਾਂ ਉੱਥੇ ਜਾਊਂਗਾ ਜਿੱਥੇ ਸਾਡੇ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਹੋਏ ਆ ਜਾਂ ਸਾਡੇ ਮਹਾਂਪੁਰਸ਼ਾਂ ਦੀ ਯਾਦ ਕਰਾਂ। ਸ਼ਾਇਦ ਇਹ ਦੋ ਚੀਜ਼ਾਂ ਨੇ ਉਹਨੂੰ ਬਹੁਤ ਜੰਪ ਕਰ ਦਿੱਤਾ ਸੀ ਬਹੁਜਨ ਸਮਾਜ ਵਿੱਚ। ਉਸ ਨੂੰ ਸਾਰੇ ਅਹੁਦਿਆਂ ਤੋਂ ਫਾਰਗ ਕਰਨਾ, ਇਹ ਰਣਨੀਤੀ ਵੀ ਕਿਸੇ ਦੇ ਸਮਝ ਵਿੱਚ ਨਹੀਂ ਆਉਂਦੀ। ਔਰ ਸ਼ਾਇਦ ਕਈ ਲੋਕ ਕਹਿੰਦੇ ਸੀ ਕਿ ਭੈਣ ਜੀ ਦੀ ਤੁਸੀਂ ਰਣਨੀਤੀ ਨਹੀਂ ਸਮਝ ਸਕਦੇ, ਪਰ ਅਸੀਂ ਉਸ ਵੇਲੇ ਭਾਂਪ ਲਏ ਸੀ ਕਿ ਬਹੁਤ ਵੱਡਾ ਇੱਕ ਨੁਕਸਾਨ ਹੋਊਗਾ, ਇੱਕ ਬਹੁਤ ਵੱਡਾ ਲਾਸ ਹੋਊਗਾ। ਔਰ ਇੱਕ ਇਹ ਵੀ ਇੱਕ ਫੈਕਟਰ ਰਿਹਾ, ਆਕਾਸ਼ ਆਨੰਦ ਵੀ ਯੂਪੀ ਵਿੱਚ ਬਹੁਤ ਵੱਡਾ ਫੈਕਟਰ ਰਿਹਾ। ਉਹਨੂੰ ਬਦਲਣਾ, ਉਹਨੂੰ ਸਾਰੇ ਅਹੁਦਿਆਂ ਤੋਂ ਫਾਰਗ ਕਰਨਾ, ਉਹਦੇ ਬੋਲਣ ਤੇ ਪਾਬੰਦੀ ਲਾਉਣੀ, ਇਹ ਵੀ ਇੱਕ ਬਹੁਤ ਵੱਡਾ ਫੈਕਟਰ ਆ। ਪਤਾ ਨਹੀਂ ਮਾਇਆਵਤੀ ਨੂੰ ਕਿਹਨੇ ਸਲਾਹ ਦਿੱਤੀ ਹੋਊਗੀ ਕਿ ਤੁਸੀਂ ਭੈਣ ਜੀ ਇੱਦਾਂ ਕਰ ਲਓ। ਅਗਰ ਬੀਜੇਪੀ ਉਸ ਭਾਸ਼ਣ ਤੇ ਕੋਈ ਰਿਐਕਸ਼ਨ ਕਰਦੀ ਤਾਂ ਸ਼ਾਇਦ ਇੱਕ ਬਹੁਤ ਵੱਡੀ ਮੂਵਮੈਂਟ ਉੱਠਣੀ ਸੀ ਇਸੇ ਇਲੈਕਸ਼ਨ ਦੇ ਦਰਮਿਆਨ। ਇੱਕ ਵਾਰ ਬੀਜੇਪੀ ਸਰਕਾਰ ਉਹਨੂੰ ਹੱਥ ਪਾ ਕੇ ਦੇਖਦੀ, ਲੋਕ ਤਿਆਰ ਬੈਠੇ ਸੀ। ਪਰ ਪਤਾ ਨਹੀਂ ਭੈਣ ਜੀ ਨੂੰ ਕਿਹੜੇ ਲੋਕ ਸਲਾਹਾਂ ਦਿੰਦੇ, ਕਿਹੜੇ ਸਲਾਹਕਾਰ ਆ।
2012 ਤੋਂ ਲੈ ਕੇ ਉਹ ਹੁਣ ਤੱਕ ਕੋਈ ਫਾਇਦਾ ਨਹੀਂ ਹੋਇਆ। ਉਹ ਮਿਸ਼ਰਾ ਪਤਾ ਨਹੀਂ ਕਿਉਂ ਉੱਥੇ ਵਿਚਾਰਾ ਰੱਖਿਆ ਉਹਨੂੰ, ਕਿਉਂ ਉਹਨੂੰ ਤੁਸੀਂ ਪਾਰਟੀ ਚੋਂ ਕੱਢ ਕੇ ਬਾਹਰ ਮਾਰੋ, ਕਿਉਂਕਿ ਸਾਡੇ ਲੋਕ ਵੀ ਬਹੁਤ ਪੜ੍ਹੇ ਲਿਖੇ ਆ, ਸਾਡੇ ਸਮਾਜ ਵਿੱਚ ਬੜੇ ਥਿੰਕਰ ਆ, ਪਲੈਨਰ ਆ, ਵਕੀਲ ਆ, ਐਡਵੋਕੇਟ ਆ, ਬੈਰਿਸਟਰ ਆ। ਸਾਡੇ ਲੋਕਾਂ ਤੇ ਕੀ ਕਮੀ ਹੈ? ਸਾਡੇ ਲੋਕਾਂ ਵਿੱਚ ਕੋਈ ਕਮੀ ਨਹੀਂ। ਜਦ ਸਾਡੇ ਲੋਕ ਪਾਰਟੀ ਨੂੰ ਦਿਮਾਗ ਦਿੰਦੇ ਆ, ਪੈਸਾ ਦਿੰਦੇ ਆ, ਹੋਰ ਵੀ ਬਹੁਤ ਕੁਝ ਦੇ ਸਕਦੇ ਆ। ਜਦ ਇਹ ਪਾਰਟੀ ਦੀ ਖਾਤਰ ਲੜ ਸਕਦੇ ਆ, ਮਰ ਸਕਦੇ, ਥਾਣੇ ਘੇਰ ਸਕਦੇ ਆ, ਸਰਕਾਰਾਂ ਗਿਰਾ ਸਕਦੇ ਆ, ਸਰਕਾਰਾਂ ਬਣਾ ਸਕਦੇ, ਤਾਂ ਫਿਰ ਬਹੁਤ ਕੁਝ ਕਰ ਸਕਦੇ ਆ। ਇਹਨਾਂ ਵਿੱਚੋਂ ਹੀ ਅਸੀਂ ਚੀਜ਼ਾਂ ਕਿਉਂ ਹਾਇਰ ਨਹੀਂ ਕਰਦੇ ਇਸ ਸਮਾਜ ਦੇ ਵਿੱਚ, ਜਿਸ ਸਮਾਜ ਨੇ ਐਡੀ ਵੱਡੀ ਨੈਸ਼ਨਲ ਪਾਰਟੀ ਖੜ੍ਹੀ ਕਰ ਦਿੱਤੀ 1996 'ਚ? ਮੇਰੇ ਮਨ ਵਿੱਚ ਇਹ ਵੀ ਸਵਾਲ ਆਉਂਦਾ ਵੀ ਚੰਦਰ ਸ਼ੇਖਰ ਦੇ ਖਿਲਾਫ ਜਾ ਕੇ ਉਮੀਦਵਾਰ ਖੜ੍ਹਾ ਕਰਨ ਦੀ ਕੀ ਲੋੜ ਸੀ ਸੁਰਿੰਦਰਪਾਲ? ਪਰ ਵੋਟਾਂ ਪਤਾ ਕਿੰਨੀ ਮਿਲੀਆਂ ਉਹਨੂੰ? 1.3%, ਮਤਲਬ 13,000 ਵੋਟ। ਇਹ ਜਲੂਸ ਕਢਾਉਣ ਵਾਲੀ ਗੱਲ ਨਹੀਂ। ਇੱਕ ਨੈਸ਼ਨਲ ਪਾਰਟੀ ਦੇ ਬੰਦੇ ਨੂੰ, ਸੁਰਿੰਦਰਪਾਲ ਨੂੰ 13,000 ਵੋਟ ਪਈ। ਔਰ ਉਹ ਬੰਦਾ ਜਿਹਨੇ ਹੁਣੇ ਹਜੇ ਪਾਰਟੀ ਬਣਾਈ ਆ 2-4 ਸਾਲ ਪਹਿਲਾਂ, ਉਹ 51% ਵੋਟ ਲੈ ਜਾਵੇ ਉੱਥੋਂ ਔਰ ਜੇਤੂ ਰਹੇ। ਉੱਥੇ ਵੀ ਆਕਾਸ਼ ਆਨੰਦ ਦਾ ਜਾਣਾ ਬਹੁਤ ਗਲਤ ਸੀ। ਜਿਹੜਾ ਉੱਥੇ ਜ਼ੋਰ ਲਾਇਆ, ਸ਼ਾਇਦ ਬਾਕੀ ਸੀਟਾਂ ਵੀ ਹੋਰ ਹੈਗੀਆਂ 79 ਸੀਟਾਂ, ਉੱਥੇ ਜ਼ੋਰ ਲਾ ਲੈਣਾ ਚਾਹੀਦਾ ਸੀ। ਪਰ ਪਤਾ ਨਹੀਂ ਭੈਣ ਜੀ ਦੇ ਮਨ ਵਿੱਚ ਕੀ ਆ, ਕੌਣ ਸਲਾਹਾਂ ਦਿੰਦਾ, ਕੌਣ ਨਹੀਂ ਦਿੰਦਾ। ਗੱਲਾਂ ਤਾਂ ਬਹੁਤ ਆ, ਪਰ ਗੱਲ ਸ਼ਾਇਦ ਇੱਥੇ ਮੁੱਕੂਗੀ ਵੀ ਸਾਹਿਬ ਕਾਂਸ਼ੀ ਰਾਮ ਜਿੱਥੋਂ ਸਾਈਕਲ ਛੱਡ ਕੇ ਗਏ ਆ, ਉੱਥੋਂ ਸਾਨੂੰ ਸਾਈਕਲ ਚੱਕਣਾ ਪਊਗਾ। ਲੀਡਰਾਂ ਨੂੰ ਗੱਡੀਆਂ ਛੱਡਣੀਆਂ ਪੈਣਗੀਆਂ। 5 ਸਟਾਰ ਹੋਟਲਾਂ ਦੇ ਜਿਹੜੇ ਖਾਣੇ ਖਾਂਦੇ ਆ, ਉੱਥੇ ਰਿਹਾਇਸ਼ਾਂ ਕਰਦੇ ਆ, ਰਾਤਾਂ ਰਹਿੰਦੇ ਆ, ਉਹ ਛੱਡਣੇ ਪਊਗੇ। ਜਿਹੜੀ ਸਮਾਜ ਰੁੱਖੀ ਸੁੱਖੀ ਦਊਗਾ, ਉਹੀ ਖਾਣੀ ਪਊਗੀ। ਲੋਕਾਂ ਦੇ ਨਾਲ, ਵਰਕਰਾਂ ਦੇ ਨਾਲ ਥਾਣੇ ਕਚਹਿਰੀਆਂ 'ਚ ਬਰੋਬਰ ਦਰੀਆਂ ਤੇ ਉੱਤੇ ਆ ਕੇ ਬੈਠਣਾ ਪਊਗਾ। ਉਹਨਾਂ ਦੇ ਦੁੱਖ ਸੁੱਖ ਵਿੱਚ ਆਉਣਾ ਪਊਗਾ। ਉਹਨਾਂ ਦੀਆਂ ਸਮੱਸਿਆਵਾਂ ਦੇ ਲੜਾਈ ਲੜਨੀ ਪਊਗੀ, ਉਹਨਾਂ ਦਾ ਹੱਲ ਕੱਢਣਾ ਪਊਗਾ ਤੇ ਫਿਰ ਕੋਈ ਬਹੁਜਨ ਮੂਵਮੈਂਟ ਦੁਬਾਰਾ ਉੱਠ ਸਕਦੀ ਆ, ਵਰਨਾ ਨਹੀਂ।